ਲੁਧਿਆਣਾ ਦੇ ਰਾਹੋਂ ਰੋਡ ਵਿੱਚ ਆਏ ਦਿਨ ਹਾਦਸਿਆਂ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਧਰਨੇ ਲਗਾ ਕੇ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਰਹਿੰਦੇ ਨੇ। ਇਸ ਵਾਰ ਵੀ ਲੋਕਾਂ ਦੇ ਵੱਲੋਂ ਉਸ ਸਮੇਂ ਧਰਨਾ ਲਗਾ ਦਿੱਤਾ ਗਿਆ ਜਦ ਮੰਗਲੀ ਪਿੰਡ ਦੇ ਇੱਕ ਚੌਵੀ ਸਾਲਾ ਨੌਜਵਾਨ ਦੀ ਟਿੱਪਰ ਦੀ ਚਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਇਸ ਕਾਰਨ ਇਲਾਕਾ ਨਿਵਾਸੀਆਂ ਦੇ ਵੱਲੋਂ ਰਾਹੋਂ ਰੋਡ ਤੇ ਜਾਮ ਲਗਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਲੋਕਾਂ ਨੇ ਪਿਛਲੀ ਸਰਕਾਰਾਂ ਅਤੇ ਮੌਜੂਦਾ ਸਰਕਾਰ ਦੇ ਖਿਲਾਫ ਨਾਅਰੇ ਲਗਾਉਂਦੇ ਹੋਏ ਕਿਹਾ ਕਿ ਸਰਕਾਰਾਂ ਦੀ ਮਿਲੀ ਭੁਗਤ ਨਾਲ ਰੇਤ ਦੀ ਮਾਈਨਿੰਗ ਹੋ ਰਹੀ ਹੈ ਅਤੇ ਮਾਈਨਿੰਗ ਵਾਲੇ ਟਿੱਪਰਾਂ ਦਾ ਕੋਈ ਵੀ ਟਾਈਮ ਟੇਬਲ ਨਹੀਂ ਹੈ। ਓਵਰਲੋਡ ਰੇਤਾ ਤੇ ਟਿੱਪਰ ਚੱਲਣ ਨਾਲ ਸੜਕਾਂ ਟੁੱਟ ਜਾਂਦੀਆਂ ਨੇ ਅਤੇ ਉੱਥੇ ਹੀ ਵੱਡੇ ਵੱਡੇ ਖੱਡੇ ਪੈਣ ਨਾਲ ਹਾਦਸੇ ਹੁੰਦੇ ਰਹਿੰਦੇ ਨੇ। ਸਰਕਾਰ ਦੇ ਵੱਲੋਂ ਟੁੱਟੀਆਂ ਸੜਕਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਤੱਕ ਇਲਾਕਾ ਵਿਧਾਇਕ ਅਤੇ ਪ੍ਰਸ਼ਾਸਨ ਦੇ ਵੱਲੋਂ ਲਿਖਿਤ ਰੂਪ ਦੇ ਵਿੱਚ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਧਰਨਾ ਨਹੀਂ ਚੁੱਕਿਆ ਜਾਵੇਗਾ। ਉੱਥੇ ਹੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਏਸੀਪੀ ਗੁਰਦੇਵ ਸਿੰਘ ਨੇ ਲੋਕਾਂ ਨੂੰ ਸ਼ਾਂਤ ਕਰਦਿਆਂ ਪਰਚਾ ਦਰਜ ਕੀਤਾ ਅਤੇ ਕਿਹਾ ਕਿ ਇਲਾਕਾ ਨਿਵਾਸੀਆਂ ਨੂੰ ਲਿਖਤ ਸ਼ਿਕਾਇਤ ਦੇਣ, ਉਹ ਉਹਨਾਂ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇਗੀ।
ਅਸੀਂ ਮੰਗਲੀ ਪਿੰਡ ਤੋਂ ਆਏ, ਸੁਲੱਖਣ ਸਿੰਘ ਮੇਰਾ ਨਾਂ ਆ। ਰਾਹੋਂ ਰੋਡ ਤੇ ਧਰਨਾ ਅਸੀਂ ਲਾਉਣ ਦਾ ਸਾਡਾ ਮੇਨ ਮਕਸਦ ਇਹ ਆ ਵੀ ਰਾਹੋਂ ਰੋਡ ਤੇ ਹਰ ਤੀਏ ਦਿਨ ਚੌਥੇ ਦਿਨ ਮੌਤ ਦਾ ਕਾਰਨ ਬਣਦਾ ਰਾਹੋਂ ਰੋਡ। ਇਹ ਰਾਹੋਂ ਰੋਡ ਨਹੀਂ, ਇਹ ਖੂਨੀ ਰੋਡ ਕਿਹਾ ਜਾਂਦਾ ਆ। ਸਾਡਾ ਸਾਹਨੇਵਾਲ ਹਲਕੇ ਦੇ ਵਿੱਚ ਇਹਨੂੰ ਰਾਹੋਂ ਰੋਡ ਨਹੀਂ, ਇਹਨੂੰ ਖੂਨੀ ਰੋਡ ਮੰਨਿਆ ਜਾਣ ਲੱਗ ਗਿਆ। ਇਹ ਘੱਟੋ ਘੱਟ ਪਿਛਲੇ ਵੀਹ ਸਾਲਾਂ ਤੋਂ ਟੁੱਟਿਆ ਹੋਇਆ ਰੋਡ ਸਾਨੂੰ ਝੱਲਣਾ ਪੈ ਰਿਹਾ। ਸਾਰੀ ਪਬਲਿਕ ਇੱਥੋਂ, ਸਾਰਾ ਸਾਹਨੇਵਾਲ ਹਲਕਾ ਦੁਖੀ ਹੋਇਆ ਆ। ਹੁਣ ਸਾਡਾ ਇੱਥੇ ਧਰਨਾ ਮੇਨ ਲਾਉਣ ਦਾ ਕਾਰਨ ਇਹ ਆ, ਸਾਡਾ ਵੀਰ ਆਹ ਦੇਖੋ ਹਰਵਿੰਦਰ ਸਿੰਘ, ਉਹ ਉਹ ਕਰਿਓ ਕੈਮਰਾ ਇੱਧਰ ਨੂੰ, ਇੱਧਰ ਹੋ ਜਾਓ ਬਾਈ ਜੀ। ਤੇ ਰਾਹੋਂ ਰੋਡ ਤੇ ਇਹ ਖੱਡਿਆਂ ਵਾਲਾ ਇਹ ਖੱ ਇਹ ਖੱਡਿਆਂ ਵਾਲਾ ਟੁੱਟਿਆ ਹੋਇਆ ਰੋਡ, ਜਿਹੜਾ ਕਿ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ। ਸਰਕਾਰ ਜਦੇ Aam Aadmi Party ਦੀ ਹੈ ਨਹੀਂ ਸੀ, Congress ਦੀ ਸਰਕਾਰ ਸੀ, ਇਹਨਾਂ ਨੇ ਆਮ ਆਦਮੀ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਰਾਹੋਂ ਰੋਡ ਨੂੰ ਬਦਲ ਦਾਂਗੇ, ਰਾਹੋਂ ਰੋਡ ਨੂੰ ਨਵਾਂ ਬਣਾ ਦਾਂਗੇ। ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਬੁਰਾ ਹਾਲ ਆ। ਹਫਤੇ ਦੇ ਵਿੱਚ ਘੱਟੋ ਘੱਟ ਇੱਕ ਦੋ ਮੌਤਾਂ ਜ਼ਰੂਰ ਹੁੰਦੀਆਂ। ਇੱਕ ਲਾਸ਼ ਨੂੰ ਦਾਗ ਦੇਣ ਲਈ ਤਿਆਰੀ ਕਰ ਰਹੇ ਆ, ਸੰਸਕਾਰ ਲਈ ਤਿਆਰੀ ਕਰ ਰਹੇ ਆ, ਤੇ ਇੱਕ ਲਾਸ਼ ਮੇਰੇ ਹਿਸਾਬ ਨਾਲ ਹੁਣ ਐਕਸੀਡੈਂਟ ਹੋਰ ਹੋਇਆ ਇੱਕ, ਉਹਦਾ ਵੀ ਪਤਾ ਨਹੀਂ ਹੈਗਾ ਬਚੇ ਨਾ ਬਚੇ। ਇੱਥੇ ਬਹੁਤ ਬੁਰਾ ਹਾਲ ਆ, ਖੱਡੇ ਬਹੁਤ ਵੱਡੇ ਵੱਡੇ ਆ ਰਾਹੋਂ ਰੋਡ ਤੇ। ਹਾਦਸੇ ਹੋ ਰਹੇ ਆ ਬਾਈ ਜੀ। ਰਾਹੋਂ ਰੋਡ ਸਾਰਾ ਟੁੱਟਿਆ ਹੋਇਆ ਵਾ, ਜਿਹਦੇ ਵਿੱਚ ਬਹੁਤ ਜ਼ਿਆਦਾ ਖੱਡੇ ਆ।
ਟਿੱਪਰ ਜਿਹੜੇ ਕਿ ਓਵਰਲੋਡ ਚੱਲਦੇ ਆ, ਦਿਨ ਦੇ ਵਿੱਚ ਚੱਲਦੇ ਆ, ਉਹਨਾਂ ਦਾ ਕੋਈ ਟਾਈਮ ਟੇਬਲ ਹੋਣਾ ਚਾਹੀਦਾ ਆ, ਠੀਕ ਆ ਜੀ। ਨੋ ਐਂਟਰੀ ਹੋਣੀ ਚਾਹੀਦੀ ਆ ਤੇ ਆਪਣਾ ਉਹਨਾਂ ਨੂੰ ਰਾਤ ਦਾ ਸਮਾਂ ਦਿੱਤਾ ਜਾਣਾ ਚਾਹੀਦਾ ਆ।
ਅੱਜ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਕਦ ਤੱਕ ਚਾਲੂ ਰਹੇਗਾ?
ਇਹ ਸਾਡਾ ਧਰਨਾ ਉਦੋਂ ਤੱਕ ਚਾਲੂ ਰਹੂਗਾ ਜੀ ਜਦੋਂ ਤੱਕ ਸਾਨੂੰ ਕੋਈ ਰਾਹੋਂ ਰੋਡ ਦਾ ਮੇਨ ਮੁੱਦਾ, ਜਾਣੀ ਕਿ ਰਾਹੋਂ ਰੋਡ ਇਹ ਬਣਨਾ ਸਟਾਰਟ ਨਹੀਂ ਕਰਦੇ ਹੈਗੇ। ਜਦੋਂ ਤੱਕ ਇਹ ਰਾਹੋਂ ਰੋਡ ਬਣਾਉਣਾ ਸਟਾਰਟ ਨਹੀਂ ਕਰਦੇ, ਉਦੋਂ ਤੱਕ ਸਾਡਾ ਧਰਨਾ ਜਾਰੀ ਰਹੂਗਾ। Punjab ਸਰਕਾਰ, Punjab ਸਰਕਾਰ ਅੱਧੀ।
ਨਾ ਵੀ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਉਹਦੇ 'ਚ ਅੱਗੇ ਤਫਤੀਸ਼ ਕਰਕੇ ਸਾਰੀ ਖੰਗਾਲ ਕੇ ਗੱਲ ਜੋ ਵੀ ਅਸਲੀਅਤ ਹੈ ਉਹ ਤੁਹਾਡੇ ਸਾਹਮਣੇ ਆਊਗੀ। ਮੈਂ ਅੱਜ ਹੀ ਹਲੇ ਹੁਣੇ ਜੁਆਇਨ ਕੀਤਾ, ਮੈਂ ਤੁਹਾਡੇ ਕੋਲ ਆਇਆ, ਠੀਕ ਹੈ। ਬਾਕੀ ਜਿਹੜਾ ਦੁੱਖ ਹੈ ਪਰਮਾਤਮਾ ਦੇ ਕੰਮ 'ਚ ਅਸੀਂ ਕੁਝ ਕਰ ਨਹੀਂ ਸਕਦੇ, ਪਰ ਮੈਂ ਇਹ ਤੁਹਾਨੂੰ ਗਰੰਟੀ ਦਿੰਦਾ ਵੀ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਤਰੀਕੇ ਨਾਲ ਚੱਲ ਕੇ ਅਸੀਂ ਜਿਹੜੇ ਜੋ ਜੋ ਤੁਸੀਂ ਗੱਲਾਂ ਦੱਸੀਆਂ, ਜਿਵੇਂ ਤੁਹਾਨੂੰ ਲੱਗਦਾ ਜੋ ਵੀ ਇਹਦੇ 'ਚ ਤੁਹਾਨੂੰ ਕੋਈ ਸ਼ੱਕ ਸ਼ੁਬਾ, ਅਸੀਂ ਮੈਂ ਪੂਰਾ ਕਰੂੰਗਾ। ਤੇ ਜਿਹੜੀ ਇਹ ਘਟਨਾ ਘਟੀ ਹੈ ਬੜੀ ਮਾੜੀ ਗੱਲ ਹੋਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਤੁਹਾਡਾ ਤੁਸੀਂ ਧਰਨਾ ਜਿਹੜੀ ਗੱਲ ਕਰਕੇ ਮੇਨ ਲਾ ਰਹੇ ਹੋ ਵੀ ਸੜਕ ਨਹੀਂ ਬਣ ਰਹੀ, ਮੈਂ ਹੁਣੇ ਪੁਰਾਣੇ ਮੇਰੇ ਮਿੱਤਰ ਨੇ ਸਰ ਮੇਵਾ ਸਿੰਘ ਹੋਣੀ, ਜਾਣਦਾ ਮੈਂ ਇਹਨਾਂ ਨੂੰ, ਪਹਿਲਾਂ ਵੀ ਇਹਨਾਂ ਨੇ ਕਾਫੀ ਸੋਸ਼ਲ ਕੰਮ ਇਹ ਪਹਿਲਾਂ ਵੀ ਕਰਦੇ ਰਹੇ। ਮੈਂ ਯਕੀਨ ਦਵਾਨਾ ਵੀ ਮੈਂ ਅੱਜ ਹੀ ਤੁਹਾਡਾ ਮੈਮੋਰੰਡਮ ਲੈ ਕੇ ਮਾਨਯੋਗ ਡੀ ਸੀ ਸਾਹਿਬ ਨੂੰ ਪਹੁੰਚਾ ਕੇ ਇਹਦਾ ਅਸੀਂ ਪਹਿਲ ਦੇ ਆਧਾਰ ਤੇ ਇਲਾਕਾ ਦੇ ਜਿਹੜੇ ਏਰੀਏ ਦੇ ਐਮ ਐਲ ਏ ਸਾਹਿਬ ਹੈ ਉਹਨਾਂ ਨੂੰ ਮਿਲ ਲਾਂਗੇ। ਚੱਲਦਾ ਨਹੀਂ ਇਹ?
ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੜਕਾਂ ਖਰਾਬ ਨੂੰ ਲੈ ਕੇ, ਦੂਸਰੇ ਪਾਸੇ ਜਿਹੜੇ ਆਏ ਦਿਨ ਟਿੱਪਰਾਂ ਨਾਲ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਅੱਜ ਜਿਹੜਾ ਇਹ ਧਰਨਾ ਲੱਗਿਆ ਹੈ, ਇਹਦੇ ਸੰਬੰਧ 'ਚ ਮੈਂ ਇੱਥੇ ਪਹੁੰਚਿਆ। ਮੈਂ ਜਿਹੜੇ ਧਰਨੇ ਦੇ ਵਿੱਚ ਮੌਜੂਦ ਬੰਦੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵਜ੍ਹਾ। ਉਹਨਾਂ ਨੇ ਜਿਹੜਾ ਦੋਸ਼ ਲਾ ਰਹੇ ਆ ਕਿ ਜਿਹੜੀਆਂ ਸੜਕਾਂ ਦਾ ਹਾਲ ਠੀਕ ਨਹੀਂ, ਟੋਏ ਟਿੱਪੇ ਹੋਣ ਕਰਕੇ ਇੱਥੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਅਤੇ ਜਿਹੜੀ ਹੈਗੀ ਹੈ ਮੌਤ ਹੋ ਜਾਂਦੀ ਹੈ। ਸੋ ਅਸੀਂ ਉਹਦੇ ਸੰਬੰਧ ਵਿੱਚ ਮੈਂ ਇਹਨਾਂ ਦੇ ਜਿਹੜੇ ਧਰਨਾ ਧਰਨੇ ਦੇ ਵਿੱਚ ਜਿਹੜੇ ਮੌਜੂਦ ਬੰਦੇ ਨੇ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਉਹ ਸਾਰੀਆਂ ਜਿਹੜੀਆਂ ਵੀ ਉਹਨਾਂ ਦੇ ਧਿਆਨ 'ਚ ਗੱਲਾਂ ਨੇ ਉਹ ਮੈਨੂੰ ਲਿਖ ਕੇ ਦੇਣ, ਤਾਂ ਕਿ ਮੈਂ ਜਿਹੜੀ ਗੱਲ ਸਾਡੇ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਹਦਾ ਹੱਲ ਕਰ ਸਕਾਂ, ਅਤੇ ਨਾਲ ਦੀ ਨਾਲ ਜਿਹੜਾ ਕਿਸੇ ਹੋਰ ਡਿਪਾਰਟਮੈਂਟ ਦਾ ਕੰਮ ਹੈ ਮੈਂ ਉਹਨੂੰ ਵੀ ਇਹਨਾਂ ਤੋਂ ਉਹ ਲੈ ਕੇ ਉਹ ਮੈਂ ਜਿਹੜਾ ਹੈਗਾ ਇਹਨਾਂ ਦਾ ਮੈਮੋਰੰਡਮ ਜਿਹੜਾ ਹੈਗਾ ਉਚਿਤ ਡਿਪਾਰਟਮੈਂਟ ਕੋਲ ਪਹੁੰਚਾ ਕੇ ਉਚਿਤ ਕਾਰਵਾਈ ਕਰਾ ਸਕਾਂ।
ਸਰ, ਇਹਨਾਂ ਦਾ ਆਰੋਪ ਆ ਕਿ ਮਾਈਨਿੰਗ ਜਿਹੜੀ ਹੋ ਰਹੀ ਆ, ਰਾਤ ਦਿਨ ਮਾਈਨਿੰਗ ਹੋ ਰਹੀ ਆ, ਰਾਤ ਦੇ ਟਾਈਮ ਤੇ ਵੀ ਹੁੰਦੀ ਆ, ਪਰ ਉਹਦੇ ਉੱਤੇ ਪ੍ਰਸ਼ਾਸਨ ਹਜੇ ਤੱਕ ਨਹੀਂ ਜਾਗਿਆ ਹੈਗਾ। ਸੜਕਾਂ ਵੀ ਟੁੱਟੀਆਂ, ਜ਼ਿਆਦਾ ਮਾਈਨਿੰਗ ਕਰਕੇ ਜ਼ਿਆਦਾ ਰੋਡ ਖਰਾਬ ਹੋਈ ਹੈ।
ਨਹੀਂ, ਜਿੱਥੇ ਤੱਕ ਦੇਖੋ ਮਾਈਨਿੰਗ, ਮੈਂ ਤਾਂ ਜਸਟ ਹਾਲੇ ਅੱਜ ਹੀ ਹੁਣੇ ਜੁਆਇਨ ਕੀਤਾ, ਅੱਜ ਹੀ ਆਇਆ ਮੈਂ, ਅਤੇ ਮੈਂ ਇਹਨਾਂ ਦੇ ਸਾਰੇ ਮੁੱਦੇ ਲੈ ਕੇ ਜੋ ਜੋ ਜਿੱਥੇ ਜਿੱਥੇ ਕੋਈ ਵੀ ਜੋ ਕਰਨ ਵਾਲਾ ਕੰਮ ਹੈ ਮੈਂ ਕੰਮ ਕਰਨ 'ਚ ਵਿਸ਼ਵਾਸ ਰੱਖਦਾ। ਮੈਂ ਇਹਨਾਂ ਤੋਂ ਲੈ ਕੇ ਜਿਹੜੇ ਇਹਨਾਂ ਦੇ ਮੁੱਦੇ ਉਹਨਾਂ ਨੂੰ ਹੱਲ ਕਰਾਂਗੇ, ਅਤੇ ਜਿਹੜੀ ਸੜਕ ਹਾਦਸੇ ਹੁੰਦੇ ਜਿਹੜੇ ਉਹਨਾਂ ਨੂੰ ਘੱਟ ਕਰਨ ਵਾਸਤੇ ਜਿਹੜੇ ਪ੍ਰਯਾਸ ਸਾਨੂੰ ਕਰਨ ਦੀ ਲੋੜ ਹੈ ਉਹ ਅਸੀਂ ਹੰਡਰਡ ਪਰਸੈਂਟ ਕਰਾਂਗੇ ਅਤੇ ਯਕੀਨੀ ਬਣਾਵਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.